ਜੇ bhagwant mann ਦੀ ਸ਼੍ਰੀਮਤੀ ਜੀ ਸੌ ਸੌ ਕਾਰਾਂ ਦਾ ਕਾਫਲਾ ਲੈ ਕੇ ਨਿਕਲ ਸਕਦੀ, ਪੂਰੀ ਐਸਪੀ ਸਿਕਿਉਰਿਟੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੀ ਪਤਨੀ, ਉਹ ਖੁਦ ਤਾਂ, ਤਾਂ sidhu moosewala ਜਿਹੜਾ ਕਿ ਇੱਕ ਵਿਸ਼ਵ ਪ੍ਰਸਿੱਧ Punjab ਦਾ ਹੀਰਾ ਗਾਇਕ ਸੀਗਾ, ਉਹਦੀ ਸਿਕਿਉਰਿਟੀ ਘਟਾਉਣ ਦਾ ਮਤਲਬ ਕੀ ਸੀਗਾ?
ਸਿੱਧੂ ਮੂਸੇਵਾਲਾ ਦੀ ਸੁਰੱਖਿਆ ਘਟਾਏ ਜਾਣਾ ਹੀ ਉਸ ਦੀ ਹੱਤਿਆ ਦਾ ਕਾਰਨ ਬਣਿਆ। ਸੁਪਰੀਮ ਕੋਰਟ ਦੇ ਵਿੱਚ Punjab ਸਰਕਾਰ ਦੇ AG ਵੱਲੋਂ ਦਿੱਤੇ ਗਏ ਇਸ ਬਿਆਨ ਤੋਂ ਬਾਅਦ ਮਾਨ ਸਰਕਾਰ ਹੁਣ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ। ਅਕਾਲੀ ਭਾਜਪਾ ਤੋਂ ਬਾਅਦ ਹੁਣ ਕਾਂਗਰਸੀ ਲੀਡਰ ਤੇ patiala ਤੋਂ ਉਮੀਦਵਾਰ dharamvira gandhi ਨੇ ਮਾਨ ਸਰਕਾਰ ਨੂੰ ਘੇਰਿਆ ਹੈ। ਗਾਂਧੀ ਦਾ ਕਹਿਣਾ ਹੈ ਕਿ ਸੁਰੱਖਿਆ ਘਟਾਈ ਵਧਾਈ ਜਾਂਦੀ ਰਹਿੰਦੀ ਹੈ, ਲੇਕਿਨ ਜਿਸ ਤਰ੍ਹਾਂ ਮੂਸੇਵਾਲਾ ਦੀ ਸੁਰੱਖਿਆ ਘਟਾਉਣ ਦਾ ਪ੍ਰਚਾਰ ਕੀਤਾ ਗਿਆ, ਉਸ ਨਾਲ ਤਾਕ ਲਾਈ ਬੈਠੇ ਐਂਟੀ ਗੈਂਗਸ ਨੂੰ ਮੂਸੇਵਾਲਾ ਦੀ ਹੱਤਿਆ ਕਰਨ ਦਾ ਮੌਕਾ ਮਿਲਿਆ। ਇਸ ਲਈ ਮੂਸੇਵਾਲਾ ਦੀ ਸੁਰੱਖਿਆ ਸੰਬੰਧੀ ਜਾਣਕਾਰੀ ਜਨਤਕ ਕਰਨ ਵਾਲੇ ਖਿਲਾਫ ਕਾਰਵਾਈ ਹੋਵੇ।
ਠੀਕ ਹੈ, ਦੇਖੋ ਸਿਕਿਉਰਿਟੀ ਤਾਂ ਇਹ ਘਟਦੀਆਂ ਵੱਧਦੀਆਂ ਰਹਿੰਦੀਆਂ ਹੈਗੀਆਂ, ਪਰ ਜਿਵੇਂ ਉਹਨੂੰ ਪ੍ਰਚਾਰਿਆ ਗਿਆ, ਨਸ਼ਰ ਕੀਤਾ ਗਿਆ, ਉਹ ਵੀ ਮਤਲਬ ਪੰਨੂ, ਬਲਤੇਜ ਪੰਨੂ ਰਾਹੀਂ, ਜਿਹੜੇ ਕਿ ਉਹ ਸਪੈਸ਼ਲ ਮੀਡੀਆ ਐਡਵਾਈਜ਼ਰ ਨੇ bhagwant mann ਹੋਰਾਂ ਦੇ, ਉਹ ਨਸ਼ਰ ਕਰਨ ਨਾਲ ਜਿਹੜੇ ਗੈਂਗ ਸੀਗੇ, ਜਿਹੜੇ ਪਹਿਲਾਂ ਹੀ ਇਸ ਝਾਕ ਸੀਗੇ ਕਿ ਕਦੋਂ sidhu moosewala ਇਕੱਲਾ ਨਿਕਲੇ, ਸਿਕਿਉਰਿਟੀ ਘੱਟ ਹੋਵੇ, ਕਦੋਂ ਉਹਨੂੰ ਮਾਰਿਆ ਜਾਵੇ, ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਕਿਹਾ ਕਿ ਜਿਉਂ ਹੀ ਸਿਕਿਉਰਿਟੀ ਹਟੀ ਹਟੀ ਆ, ਅਸੀਂ ਉਦੋਂ ਹੀ ਇਹਨੂੰ ਠੋਕ ਦਿੱਤਾ। ਇਹ ਸ਼ਬਦ ਹੈ ਉਹਨਾਂ ਦੇ, ਉਸ ਗੈਂਗ ਦੇ ਸ਼ਬਦ ਹੈ ਇੱਕ ਲੀਡਰ ਦੇ ਕਿ ਜੋ ਹੀ ਸਿਕਿਉਰਿਟੀ ਹਟੀ ਆ ਅਸੀਂ ਤਾਂ ਸੋ ਉਹ ਕਾਰਨ ਬਣਿਆ ਹੈਗਾ sidhu moosewala ਦੀ ਮੌਤ ਦਾ। ਸਿਕਿਉਰਿਟੀ ਬਦਲੀ ਜਾ, ਘਟਾਈ ਜਾ ਸਕਦੀ ਸੀਗੀ, ਅੱਵਲ ਤਾਂ ਘਟਾਉਣ ਦੀ ਲੋੜ ਨਹੀਂ ਸੀ। ਜੇ bhagwant mann ਦੀ ਸ਼੍ਰੀਮਤੀ ਜੀ ਸੌ ਸੌ ਕਾਰਾਂ ਦਾ ਕਾਫਲਾ ਲੈ ਕੇ ਨਿਕਲ ਸਕਦੀ, ਪੂਰੀ ਐਸਪੀ ਸਿਕਿਉਰਿਟੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੀ ਪਤਨੀ, ਉਹ ਖੁਦ ਤਾਂ, ਤਾਂ sidhu moosewala ਜਿਹੜਾ ਕਿ ਇੱਕ ਵਿਸ਼ਵ ਪ੍ਰਸਿੱਧ Punjab ਦਾ ਹੀਰਾ ਗਾਇਕ ਸੀਗਾ, ਉਹਦੀ ਸਿਕਿਉਰਿਟੀ ਘਟਾਉਣ ਦਾ ਮਤਲਬ ਕੀ ਸੀਗਾ? ਸੋ ਘਟਾ ਵੀ ਦਿੱਤੀ ਸੀ ਤੁਸੀਂ, ਨਸ਼ਰ ਨਹੀਂ ਕਰਨੀ ਚਾਹੀਦੀ ਸੀ। ਉਹ ਨਸ਼ਰ ਹੋਣ ਕਰਕੇ ਹੀ ਉਹਨਾਂ ਦੀ ਮੌਤ ਹੋਈ ਹੈ ਔਰ ਉਹਨਾਂ ਨੂੰ ਟਾਈਮ ਮਿਲ ਗਿਆ, ਉਹਨਾਂ ਨੇ ਝੱਟ ਫੌਰੀ ਐਕਸ਼ਨ ਕਰ ਦਿੱਤਾ। ਤਿਆਰੀ ਉਹਨਾਂ ਦੀ ਪਹਿਲਾਂ ਹੀ ਸੀ।